ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਬਾਜੂ ਦੀ ਕਟਿੰਗ ਬਾਰੇ। ਆਰਮੋਲ ਕਮੀਜ਼ 'ਚ ਆਰਮੋਲ ਦੀ ਕਟਿੰਗ ਕਿੱਦਾਂ ਹੋਈ ਆ ਤੇ ਬਾਜੂ 'ਚ ਆਪਾਂ ਕਾਟ ਕਿੱਦਾਂ ਪਾਉਣੀ ਆ। ਆਪਾਂ ਕਈ ਸਾਰੇ ਆਰਮੋਲ ਦੀ ਕਾਟ ਤਾਂ ਆਪਾਂ ਕਮੀਜ਼ ਵਾਲੇ ਦੀ ਦੇਖ ਲੈਂਦੇ ਆ, ਬਾਜੂ ਦੀ ਕਾਟ ਬਾਰੇ ਆਪਾਂ ਧਿਆਨ ਨਹੀਂ ਦਿੰਦੇ, ਆਪਦੇ ਹਿਸਾਬ ਤੇ ਕੱਟ ਕੇ ਪਾ ਦਿੰਦੇ ਆ। ਕਦੇ ਮੋਢਾ ਵੱਧ ਜਾਂਦਾ, ਘੱਟ ਜਾਂਦਾ ਜਾਂ ਵਾਲ ਪੈਂਦੇ ਰਹਿੰਦੇ ਹੋਵੇ। ਉਹ ਆਪਾਂ ਪ੍ਰੋਪਰ ਕਾਟ ਤੁਹਾਨੂੰ ਇਸ ਵੀਡੀਓ 'ਚ ਸਿਖਾਉਣੀ ਜੀ, ਵੀਡੀਓ ਨੂੰ ਸਕਿੱਪ ਨਾ ਕਰਨਾ। ਤੇ ਅੱਗੇ ਜਿਹੜੀ ਆਪਣਾ ਆਪ ਕੱਪੜਾ ਆਪਾਂ ਇਸ ਤਰ੍ਹਾਂ ਮੋੜ ਕੇ ਰੱਖ ਲਿਆ ਸੀ, ਇਹਦੀ ਬਾਅਦ ਕੱਟ ਕੱਢਦੇ ਨੇ ਜੀ ਆਪਾਂ ਇਸ ਤਰ੍ਹਾਂ ਇਧਰੋਂ ਦੀ। ਇਹ ਤੁਹਾਨੂੰ ਆਪਾਂ ਅੰਬਰੇਲਾ ਬਾਜੂ ਦੀ ਕਟਾਈ ਬਾਰੇ ਦੱਸਦੇ ਹਾਂ ਜੀ। ਇਹ ਸਾਡੇ ਕੋਲ ਹੁਣ ਤੁਸੀਂ ਇਹਦਾ ਆਰਮੋਲ ਕੱਢਣ ਲਈ ਲੈਣਾ ਜੀ ਉਰੋਂ ਤਿੰਨ ਇੰਚ। ਉਹ ਆਪਣੇ ਕੋਲੇ ਜਿਹੜਾ ਕਮੀਜ਼ ਦਾ ਆਰਮੋਲ ਸੀ ਉਹਦਾ ਆਪਣੇ ਕੋਲੇ ਮੋਢਾ ਨੌ ਤਿਆਰ ਹੋਣਾ। ਇਹਦੇ ਵਿੱਚ ਤੁਹਾਨੂੰ ਆਪਾਂ ਦੱਸਦੇ ਹਾਂ, ਉਹ 'ਚ ਆਪਣੇ ਕੋਲੇ ਨੌ ਤਿਆਰ ਹੋਣਾ ਆਰਮੋਲ। ਹੁਣ ਇਹਦਾ ਆਪਾਂ ਛੇ ਸਾਢੇ ਅੱਠ ਇੰਚ ਲਵਾਂਗੇ ਜੀ। ਇੱਥੋਂ ਨਿਸ਼ਾਨੀ ਦੇਖ ਲਿਓ ਤੁਸੀਂ, ਇਧਰੋਂ ਫਿਟਿੰਗ ਦੀ ਨਿਸ਼ਾਨੀ ਉਹ ਆਪਣੇ ਕੋਲੇ ਅੱਠ ਇੰਚ ਤੇ ਇੱਧਰ ਨੂੰ ਆਪਣੇ ਕੋਲੇ ਵਧੂਗਾ ਸਾਢੇ ਅੱਠ। ਹੁਣ ਆਪਾਂ ਇੱਥੇ ਤਿੰਨ ਇੰਚ ਐਦਾਂ ਲਾ ਲੈਣੀ ਹੈ ਨਿਸ਼ਾਨੀ। ਇਹ ਇਹਨੂੰ ਤੁਸੀਂ ਨਾਪ ਕੇ ਦੇਖ ਲੈਣਾ, ਆਪਣੇ ਕੋਲੇ ਸਾਢੇ ਅੱਠ ਤਿਆਰ ਆਉਂਦਾ। ਦੇਖੋ ਜੀ, ਆਹ ਆ ਗਿਆ ਸਾਢੇ ਅੱਠ। ਤੇ ਹੁਣ ਆਹ ਨਿਸ਼ਾਨੀ ਜਿਹੜੀ ਆਪਾਂ ਤਿੰਨ ਇੰਚ ਛੱਡ ਦੇਣਾ ਉਰੋਂ, ਤੇ ਇਹਦੀ ਆਪਾਂ ਗਲਾਈ ਬਣਾਉਣ ਲਈ ਇੱਥੋਂ ਇਹਦੇ ਤੱਕ ਮੈਚ ਕਰ ਲੈਣਾ। ਇਹ ਇਹ ਆ ਗਿਆ ਜੀ ਆਪਣੇ ਕੋਲੇ। ਕਈਆਂ ਨੂੰ ਐ ਪਤਾ ਨਹੀਂ ਲੱਗਦਾ ਵੀ ਇਹ ਚੋਂ ਇਹ ਚੋਂ ਆਪਾਂ ਅੱਧ ਕਰਨਾ। ਹੁਣ ਇਹ ਆਪਣੇ ਕੋਲ ਇੱਥੇ ਆ ਗਿਆ ਸੀ ਆਹ ਨਿਸ਼ਾਨੀ ਤੇ, ਦੇਖੋ ਜੀ ਪੌਣੇ ਛੇ ਵਾਲੀ ਤੇ ਇਹ ਇੱਥੇ ਤੱਕ ਅੱਧ ਕਰ ਦੇਣਾ ਜਿੱਥੇ ਆਪਣੀ ਨਿਸ਼ਾਨੀ ਆ, ਇੱਥੋਂ ਇਦਾਂ ਐ ਨਿਸ਼ਾਨੀ ਬਣਾ ਲੈਣੀ ਆ। ਹੁਣ ਤੁਸੀਂ ਇਹਦੀ ਕੀ ਕਰਨੀ ਹੈ ਨਾ, ਆਹ ਐਂਚੀ ਟੇਪ ਨਾਲ ਤਾਂ ਆਪਣੀ ਚੁੰਝ ਜੀ ਬਣ ਜਾਂਦੀ ਆ, ਆਪਾਂ ਹੱਥ ਨਾਲ ਥੋੜੀ ਜਿਹੀ ਹਲਕੀ ਜਿਹੀ ਇਦਾਂ ਐਂ ਗਲਾਈ ਬਣਾ ਦੇਣੀ ਆਪਣੀ ਬਾਜੂ ਦੀ। ਆਹ ਚੀਜ਼ ਇਹ ਹੋ ਗਈ। ਹੁਣ ਤੁਸੀਂ ਜਿਹੜਾ ਆਪਾਂ ਅੱਧ ਦੀ ਨਿਸ਼ਾਨੀ ਲਾਈ ਆ, ਇੱਥੇ ਨਿਸ਼ਾਨੀ ਲੈ ਲੈਣੀ ਹੈ ਜੀ ਪੌਣਾ ਇੰਚ ਦੀ, ਅੱਧ ਦੀ ਸੇਧ ਨੂੰ, ਜਿਵੇਂ ਕਿ ਆਹ ਚੀਜ਼ ਹੋ ਗਈ। ਹੁਣ ਇਹ ਜਿਹੜੀ ਆਹ ਸਾਢੇ ਅੱਠ ਵਾਲੀ ਨਿਸ਼ਾਨੀ ਇੱਥੋਂ ਕਸ ਚੋਂ ਨਿਸ਼ਾਨੀ ਚੱਕਣੀ ਆ। ਦੇਖੋ ਜੀ, ਐਦਾਂ ਐਦਾਂ ਆਪਾਂ ਹੁਣ ਡਰਾ ਕਰਦੇ ਜਾਣਾ। ਪਹਿਲਾਂ ਨਾ ਬਾਹਲਾ ਗੂੜਾ ਲਓ ਜੀ, ਐਦਾਂ ਐਦਾਂ ਇੰਜ ਕਰ ਲਓ ਤਾਂ ਜੋ ਇੱਕ ਪੱਤੇ ਦੀ ਪ੍ਰੋਪਰ ਸ਼ੇਪ ਜੀ ਬਣੇ ਜੀ। ਆਹ ਦੇਖੋ ਜੀ, ਜੇ ਤੁਸੀਂ ਤੁਹਾਡਾ ਆਹ ਮੋਢਾ ਤੁਹਾਡੇ ਕੋਲੇ ਨੌ ਇੰਚ ਆ ਤਾਂ ਤੁਸੀਂ ਐਂ ਸਾਢੇ ਅੱਠ ਇੰਚ ਦੇਖ ਲਓ ਨਿਸ਼ਾਨੀ, ਅੱਧਾ ਇੰਚ ਘਟਾ ਕੇ ਤੁਹਾਡੀ ਪ੍ਰੋਪਰ ਨਾ ਵਧੇ ਮੋਢਾ ਨਾ ਘਟੇ ਮੋਢਾ, ਬਿਲਕੁਲ ਪਰਫੈਕਟ ਫਿਟਿੰਗ ਨਾਲ ਚੜੂਗਾ, ਪੂਰੀ ਪੂਰਾ ਚੜੂ ਜੀ। ਤੇ ਇਹ ਤੋਂ ਬਾਅਦ ਚ ਆਪਾਂ ਆਹ ਚੀਜ਼ ਜਿਹੜਾ ਇੱਥੇ ਤਿੰਨ ਸਾਢੇ ਤਾਂ ਇਹਦਾ ਅੱਧ ਕਰ ਲੈਣਾ। ਇੱਥੇ ਕਈ ਵਾਰ ਮੈਂ ਤਾਂ ਜੀ ਐਂ ਉਂਗਲ ਆਹ ਚੀਜ਼ ਆ ਜੋੜ ਜਾ ਜਿਹੜਾ ਐਂ ਪਾ ਲੈਣੀ ਆ, ਪੂਰੀ ਪ੍ਰੋਪਰ ਫਿਟਿੰਗ ਆਹ ਆ ਜਾਂਦੀ ਹੈ ਜੀ ਇਹਦੀ ਕਟਾਈ। ਤੇ ਤੁਸੀਂ ਇਦਾਂ ਹੀ ਪੱਤੇ ਦੀ ਡਰਾ ਲੈ ਲੈਣੀ ਆ। ਤੇ ਇਹ ਤੋਂ ਬਾਅਦ ਚ ਇਹਦੀ ਅੰਬਰੇਲਾ ਬਾਜੂ ਬਣਾਉਣ ਲਈ, ਅੰਬਰੇਲਾ ਬਾਜੂ ਹਰ ਇੱਕ ਬਣਾ ਲੈਂਦਾ, ਕਈ ਵਾਰ ਨਾ ਸਿੱਧੀ ਜਿਹੀ ਹੁੰਦੀ ਆ, ਪੂਰੀ ਪ੍ਰੋਪਰ ਪਾਕਿਸਤਾਨੀ ਅੰਬਰੇਲਾ ਬਾਜੂ ਹੁੰਦੀ ਆ ਜਿਹੜੀ, ਉਹ ਨਹੀਂ ਬਣਦੀ ਹੈਗੀ ਜੀ। ਇੱਥੇ ਆਪਾਂ ਸਾਢੇ ਗਿਆਰਾਂ ਤੇ ਨਿਸ਼ਾਨੀ ਲੈਣੀ ਆ, ਜਿੱਥੋਂ ਆਪਾਂ ਕੂਹਣੀ ਦੇਖਣੀ ਆ ਜੀ, ਇੱਥੋਂ ਟਾਈਟ ਨਾ ਹੋਵੇ, ਇੱਥੇ ਇਹਨਾਂ ਦਾ ਲੈਣਾ ਆਪਾਂ ਸਵਾ ਛੇ ਜੀ। ਕੱਪੜੇ ਨੂੰ ਇਹ ਮੈਂ ਪਹਿਲਾਂ ਉਲਟਾ ਕਰਕੇ ਰੱਖਿਆ, ਤੁਸੀਂ ਵੀ ਉਲਟਾ ਕਰਕੇ ਰੱਖਣਾ। ਤੇ ਹੁਣ ਇੱਥੇ ਆਪਾਂ ਦੇਖਣਾ ਇਹਨਾਂ ਦਾ ਮੂੰਹ ਰੱਖਣਾ ਜੀ ਆਪਾਂ ਸਾਢੇ ਸੱਤ ਮੂਹਰੀ, ਯਾਨੀ ਕਿ ਇਹਨਾਂ ਦੀ ਸਾਢੇ ਸੱਤ। ਹੁਣ ਇਹਨੂੰ ਇਦਾਂ ਇਦਾਂ ਐ ਮੈਚ ਕਰ ਦੇਣਾ, ਇਹ ਇਸ ਤਰ੍ਹਾਂ ਹੀ ਉਤਰਨਾ। ਜਿਹੜੀ ਆਹ ਚੁੰਝ ਜੀ ਬਣਦੀ ਹੈ, ਇਹਨੂੰ ਨਾ ਹੱਥ ਨਾਲ ਗਲਾਈ ਪਾ ਕੇ ਸੈੱਟ ਕਰ ਦੇਣਾ। ਆਹ ਚੀਜ਼ ਹੋ ਗਈ ਜੀ ਇਹਦੀ। ਤੇ ਜਿਹੜੀ ਅੱਗੇ ਆਪਾਂ ਆਹ ਚੀਜ਼ ਰੱਖਣੀ ਆ, ਇੱਥੋਂ ਨਾ ਇੱਕ ਇੰਚ ਏਦਾਂ ਆਹ ਚੀਜ਼ ਨਾ ਆਪਾਂ ਏਦਾਂ ਇਹਦੇ ਨਾਲ ਐਂ ਮਿਲਾ ਦੇਣੀ, ਆਹ ਚੀਜ਼ ਏਦਾਂ ਗਲਾਈ ਕਰ ਦੇਣੀ। ਫਿਰ ਦੇਖੋ ਜਿਹੜੀ ਆਪਣੀ ਆਹ ਚੀਜ਼ ਹੁੰਦੀ ਹੈ ਸਿਉਂ ਜੀ, ਇਹ ਆਪਣੇ ਬਾਹਰੇ ਨੂੰ ਨਿਕਲਦੀ ਆ ਪਾਕਿਸਤਾਨੀ ਬਾਜੂ ਅੰਬਰੇਲਾ 'ਚ। ਫਿਰ ਜਦੋਂ ਐ ਵੱਡਾ ਹੁੰਦਾ ਹਿੱਸਾ ਇਹਦਾ, ਐਂ ਲਮਕਦੀ ਆ ਉਹ, ਤੇ ਉਹ ਚੀਜ਼ ਇੱਥੇ ਐ ਨਹੀਂ ਆਊਗੀ। ਇਹਦੀ ਕਾਟ ਨਾ ਬਿਲਕੁਲ ਗਲਾਈ ਨਾਲ ਐਂ ਰਹੂਗੀ ਪ੍ਰੋਪਰ ਜੀ। ਤੁਹਾਨੂੰ ਬਣਾ ਕੇ ਬਾਅਦ ਵੀਡੀਓ ਦੱਸਾਂਗੇ ਜੀ ਤੁਹਾਨੂੰ। ਤੇ ਆਹ ਫਿਟਿੰਗ ਵੀ ਆਪਾਂ ਧਿਆਨ ਦੇਣਾ ਜ਼ਰੂਰ ਕੱਸ ਵਾਲੀ ਚੀਜ਼ ਦਾ, ਇੱਥੇ ਕੱਪੜਾ ਵੱਧ ਨਾ ਐਂ ਲਮਕੇ ਜੀ, ਪੂਰੀ ਵਧੀਆ ਫਿਟਿੰਗ ਰਹੇ ਜੀ। ਚਲੋ ਜੀ, ਇਹਦੀ ਆਪਾਂ ਕਟਾਈ ਕਰਕੇ ਤੁਹਾਨੂੰ ਦੱਸਦੇ ਹਾਂ। ਹੁਣ ਇੱਥੋਂ ਤੁਸੀਂ ਕੈਂਚੀ ਜੀ ਸਿੱਧੀ ਰੱਖਣੀ ਹੈ ਇੰਨਾ ਕੁ, ਜਿੱਥੇ ਤੱਕ ਤੁਹਾਡੀ ਨਿਸ਼ਾਨੀ ਉੱਥੇ ਤੱਕ ਸਿੱਧੀ ਰੱਖਣੀ ਹੈ। ਹੁਣ ਅੱਗੇ ਕੈਂਚੀ ਤੁਸੀਂ ਐਦਾਂ ਤਿਰਛੀ ਜਿਵੇਂ ਨਿਸ਼ਾਨੀ ਆ ਉਵੇਂ ਲੈ ਜਾਓ। ਦੇਖੋ ਜੀ ਬਾਂਹ ਦੀ ਗਲਾਈ। ਤੇ ਹੁਣ ਆਪਾਂ ਦੋ ਪੀਸ ਚੱਕਣੇ ਆ ਜੀ ਉੱਪਰਲੇ, ਦੋ ਪੀਸ, ਦੋ ਪੀਸ। ਇਹ ਜੁੜਤਾ ਕੱਪੜਾ, ਕੱਲੇ ਪੀਸਾਂ ਵਾਲੀ ਦੀ ਤੁਹਾਨੂੰ ਅਲੱਗ ਦੱਸ ਦਿਆਂਗੇ। ਇਹ ਜਿਹੜਾ ਜੁੜਿਆ ਕੱਪੜਾ ਤੇ ਆ ਖੁੱਲਾ ਪਾਸਾ ਮੇਰੇ ਬੰਨੀ ਸੀ, ਤੇ ਇਹਦੀ ਆਪਾਂ ਤੁਹਾਨੂੰ ਅਲੱਗ, ਇਹਦੇ ਦੋ ਪੀਸ ਚੱਕਣੇ ਆ ਪਹਿਲਾਂ ਮੂਹਰਲੇ। ਤੇ ਐਦਾਂ ਤੁਸੀਂ ਇਹਦੀ ਆਹ ਕੱਟ ਬਣਾ ਦੇਣੀ ਆ, ਜਿੰਨਾ ਕੁ ਵੱਧ ਰੱਖਣਾ ਤਾਂ। ਇੱਥੇ ਤੁਸੀਂ ਜ਼ਿਆਦਾ ਕੱਪੜਾ ਨਹੀਂ ਰੱਖਣਾ ਹੈਗਾ, ਉਦੋਂ ਕੱਟ ਬਣਾ ਦਿਓ ਇੱਥੇ, ਤਾਂ ਜੋ ਸ਼ੇਪ ਵਧੀਆ ਬਣ ਜੇ। ਫਿਰ ਵੀ ਜੇ ਆਪਾਂ ਕੱਟ ਬਣਾ ਦਾਂਗੇ, ਇਹਨੂੰ ਤੁਸੀਂ ਇਸ ਤਰ੍ਹਾਂ ਕੱਟ ਕਰਨਾ ਜੀ। ਇਹਨੂੰ ਇੱਥੋਂ ਮੋੜਨ ਵੇਲੇ ਆਰਾਮਦਾਰੀ ਨਾਲ ਮੋੜਨਾ ਜੀ। ਤੁਹਾਨੂੰ ਈਜੀ ਜੇ ਸੌਖੇ ਜਿਹੇ ਤਰੀਕੇ ਨਾਲ ਕਟਾਈ ਦੱਸੀ ਆ, ਤਾਂ ਜੋ ਹਰ ਇੱਕ ਸਮਝ ਸਕੇ ਤੇ ਆਪਣੀ ਬਾਜੂ ਤਿਆਰ ਕਰ ਸਕੇ ਜੀ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ, ਕਮੈਂਟ ਕਰਕੇ ਦੱਸਣਾ ਸਾਨੂੰ ਕਿੱਦਾਂ ਲੱਗੀ ਤੁਹਾਡੀ ਸਾਡੀ ਕਟਾਈ, ਤੇ ਅੱਗੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।